के खिलाफ जा बजा एहतजाज दर्ज करा रहा है। हम आज इस मौके पर अपने हरदिल अजीज वजीर आला के सामने अपना इस बारे में एहतजाज दर्ज कराते हैं और उम्मीद करते हैं कि इंशाअल्लाह ये वक्फ तरमीमी बिल मंजूर नहीं होगा और इसको कलअदम करार दिया जाएगा। हाज़रीन मोहतरम, नमाज का वक्त।
ਐਂ ਲਿਸ਼ਕਦੇ ਰਹਿਣ। ਸੋ ਇਸ ਕਰਕੇ ਲਗਭਗ ਡੇਢ ਸੌ ਤੋਂ ਦੋ ਸੌ ਕਰੋੜ ਮਲੇਰਕੋਟਲੇ ਵਾਸਤੇ। ਸਾਡੇ ਅਮਰਗੜ੍ਹ ਦੇ ਐਮਐਲਏ ਸਾਹਿਬ ਖੜੇ ਨੇ, ਗੱਜਣ ਮਾਜਰਾ ਸਾਹਿਬ, ਅਮਰਗੜ੍ਹ ਕੰਪਲੈਕਸ ਦੀ।
ਦੇ ਤਿਉਹਾਰ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅ, ਦੇਖੋ, ਅ, ਈਦ ਜਿੱਥੇ ਮੁਹੱਬਤ ਦਾ, ਪਿਆਰ ਦਾ ਸੰਦੇਸ਼ ਲੈ ਕੇ ਆਉਂਦਾ ਤਿਉਹਾਰ, ਉੱਥੇ ਅ, ਸਹਿਣਸ਼ੀਲਤਾ, ਸਬਰ, ਦਇਆ ਦਾ ਬਹੁਤ ਵੱਡਾ ਪ੍ਰਤੀਕ ਹੈ, ਕਿਉਂਕਿ ਤਕਰੀਬਨ ਇੱਕ ਮਹੀਨਾ ਰੋਜ਼ੇ ਜਿਹੜੇ ਆ ਰੱਖੇ ਜਾਂਦੇ ਆ ਤੇ ਅਹਿਸਾਸ ਕੀਤਾ ਜਾਂਦਾ ਵੀ ਜਿਹੜਾ ਭੁੱਖਾ ਹੈਗਾ, ਜਿਹੜਾ ਗਰੀਬ ਹੈ, ਜਿਹੜਾ ਦਬਿਆ ਕੁਚਲਿਆ ਹੋਇਆ, ਉਹ ਕਿਸ ਪੀੜਾ ਦੇ ਵਿੱਚੋਂ ਲੰਘ ਰਿਹਾ। ਸੋ ਉਸੇ ਕਰਕੇ ਜਿਹੜੇ ਅੱਜ ਦੇ ਦਿਨ ਜਿਹੜੀਆਂ ਮਠਿਆਈਆਂ ਵੰਡੀਆਂ ਜਾਂਦੀਆਂ, ਦਾਨ ਜਿਹੜਾ ਉਹ ਕੀਤਾ ਜਾਂਦਾ। ਸੋ ਬਹੁਤ ਵੱਡਾ ਤਿਉਹਾਰ ਹੈ। ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ ਮਲੇਰਕੋਟਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ 'ਚ ਜਾਂ ਪੂਰੇ ਅ, ਵਿਸ਼ਵ ਜਿੱਥੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ, ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦਾ।
ਤੇ ਮੈਂ ਮੁਹੰਮਦ ਅਨਵਾਰ ਮਹਿਬੂਬ, ਪ੍ਰੈਜ਼ੀਡੈਂਟ ਦੀ ਪ੍ਰੈਸ ਕਲੱਬ ਰਜਿਸਟਰਡ ਮਲੇਰਕੋਟਲਾ, ਈਦ ਉਲ ਫਿਤਰ ਦੇ ਮੁਬਾਰਕ ਮੌਕੇ ਤੇ ਤਮਾਮ ਅਹਿਲੇ ਇਸਲਾਮ ਅਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਈਦ ਉਲ ਫਿਤਰ ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਹੈ, ਆਪਸੀ ਮਿਲਵਰਤਨ ਦਾ ਤਿਉਹਾਰ ਹੈ। ਅਸੀਂ ਦੁਆਗੋ ਹਾਂ ਕਿ ਇਸ ਤਿਉਹਾਰ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀ ਆਪਸ 'ਚ ਮਿਲ ਵਰਤ ਕੇ ਔਰ ਆਪਸੀ ਭਾਈਚਾਰੇ ਨਾਲ ਰਹਿਣ ਦਾ ਪ੍ਰਣ ਕਰਨ ਔਰ ਉਮੀਦ ਕਰਦੇ ਹਾਂ ਕਿ ਸਾਡੇ ਦੇਸ਼ ਇਸੇ ਤਰ੍ਹਾਂ ਹੀ ਆਪਸੀ ਭਾਈਚਾਰੇ ਨਾਲ ਰਹਿੰਦਾ ਰਹੇਗਾ।
ਈਦ ਦੇ ਦਿਹਾੜੇ ਤੇ ਤੁਸੀਂ ਕੀ
ਈਦ ਦੇ ਮੁਬਾਰਕ ਮੌਕੇ ਪਰ ਮੈਂ ਆਪਣੀ ਦਿਲ ਤੋਂ ਸਾਰੇ ਦੇਸ਼ ਵਾਸੀਆਂ ਨੂੰ, ਖਸੂਸਨ ਪੰਜਾਬ ਦੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਐਸੀਆਂ ਹੋਰ ਖੁਸ਼ੀਆਂ ਭਰੀਆਂ ਜ਼ਿੰਦਗੀਆਂ ਰੱਬ ਸਾਡੀ ਜ਼ਿੰਦਗੀ 'ਚ ਲਿਆਵੇ ਔਰ ਸਾਨੂੰ ਰੱਬ ਦੇ ਪਸੰਦੀਦਾ ਬੰਦੇ ਬਣਾਵੇ। ਰੋਜ਼ਿਆਂ ਦਾ ਮਹੀਨਾ ਲੰਘ ਚੁੱਕਿਆ। ਰੋਜ਼ਿਆਂ ਦਾ ਜਿਹੜਾ ਮਹੀਨਾ ਹੁੰਦਾ ਹੈ, ਪ੍ਰੈਕਟਿਸ ਹੁੰਦੀ ਹੈ ਆਪਣੇ ਨਫਸ ਨੂੰ ਕੰਟਰੋਲ ਕਰਨ ਦੀ, ਤੇ ਅਸੀਂ ਅੱਗੇ ਤੋਂ ਵੀ ਇਹੀ ਕਹੀਏ ਕਿ ਆਪਣੇ ਨਫਸ ਨੂੰ ਕੰਟਰੋਲ ਕਰਕੇ ਅਸੀਂ ਰੱਬ ਦੇ ਪਸੰਦੀਦਾ ਬੰਦੇ ਬਣ ਜਾਈਏ। ਇਹੀ ਸਭ ਤੋਂ ਬੜੀ ਕਾਮਯਾਬੀ ਹੈ। Thank you so much.
ਤਾਰੀਖੀ ਸਰਜ਼ਮੀਨ ਤੇ ਰਹਿਣ ਵਾਲੇ ਮੁਸਲਮਾਨ ਭਰਾਵੋ, ਇਹ ਤਾਰੀਖੀ ਈਦਗਾਹ ਹੈ ਜਿੱਥੇ ਅੱਜ ਆਪਾਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ। ਰਮਜ਼ਾਨ ਮੁਬਾਰਕ ਦੇ ਮਹੀਨੇ ਦੀ ਪੂਰਤੀ ਤੋਂ ਬਾਅਦ ਰੱਬ ਦਾ ਸ਼ੁਕਰਾਨਾ ਅਦਾ ਕਰਨ ਲਈ ਦੋ ਰਕਤ ਨਮਾਜ਼ ਈਦ ਉਲ ਫਿਤਰ ਅਦਾ ਕੀਤੀ ਜਾਂਦੀ ਹੈ। ਇਸ ਸ਼ੁਭ ਮੌਕੇ ਤੇ ਸਾਡੇ ਦਰਮਿਆਨ ਪੰਜਾਬ ਦੀ ਸ਼ਾਨ ਜਨਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਲੋਕ ਸਭਾ ਹਲਕੇ ਸੰਗਰੂਰ ਤੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਤਸ਼ਰੀਫ ਲਿਆਏ ਹਨ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਨਾਬ ਐਮਪੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ welcome ਕਰਦਾ, ਜੀ ਆਇਆਂ ਆਖਦਾ।
ਈਦ ਉਲ ਫਿਤਰ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਅੱਜ ਨਮਾਜ਼ ਅਦਾ ਕਰਨ ਆਏ ਮੇਰੇ ਮਲੇਰਕੋਟਲੇ ਦੇ ਕਸਬੇ ਦੇ ਆਲੇ ਦੁਆਲੇ ਪਿੰਡਾਂ ਦੇ ਭਰਾਵੋ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਈਦ ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਉਹਾਰ ਹੈ, ਪਿਆਰ ਸ਼ਾਂਤੀ ਦਾ ਤਿਉਹਾਰ ਹੈ। ਔਰ ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ ਮਲੇਰਕੋਟਲੇ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ। ਮੈਂ ਦੋ ਚਾਰ ਗੱਲਾਂ ਕਰਨੀਆਂ ਨੇ। ਇੱਕ ਤਾਂ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਕਿ ਮਲੇਰਕੋਟਲਾ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ ਸੱਠ ਚਾਲੀ ਦੀ ਰੇਸ਼ੋ ਨਾਲ। ਸੱਠ ਜਿਹੜਾ ਸੈਂਟਰ ਦੇ ਨੇ, ਚਾਲੀ ਪੰਜਾਬ ਦੇ ਨੇ। ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ, ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪਊਗਾ, ਜਿਹਦੇ 'ਚ ਸੌ ਐਮ ਬੀ ਬੀ ਐਸ ਦੀਆਂ ਸੀਟਾਂ ਨੇ। ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ। ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ ਡੇਢ ਸੌ ਤੋਂ ਦੋ ਸੌ ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ। ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ, ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕਵਿਪਮੈਂਟ ਦੇ ਨਾਲ ਲੈਸ ਹੋਊਗਾ। ਮਲੇਰਕੋਟਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ, ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ, ਉਹ ਵੀ ਬਿਲਡਿੰਗ ਬਣ ਗਈ ਹੈ, ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ। ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਹਾਂ, ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ। ਇਸ ਤੋਂ ਇਲਾਵਾ ਮਲੇਰਕੋਟਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ, ਡੀਸੀ ਕੰਪਲੈਕਸ, ਤਹਿਸੀਲ ਕੰਪਲੈਕਸ, ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ, ਪੈਸੇ ਵੀ ਖਾਤਿਆਂ 'ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ। ਮੈਂ ਮਲੇਰਕੋਟਲੇ ਨੂੰ ਕੋਈ ਬਗਾਨਾ ਸ਼ਹਿਰ ਨਹੀਂ ਸਮਝਦਾ, ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰਕੋਟਲਾ 'ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ, ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ 'ਚ ਮਲੇਰਕੋਟਲੇ ਤੋਂ ਮੈਂ ਇਨਾਮ ਜਿੱਤੇ ਆ, ਟਰੋਫੀਆਂ ਜਿੱਤੀਆਂ। ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਐਸੇ ਜਿਹੇ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ। ਸੋ ਅੱਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ, ਮਲੇਰਕੋਟਲੇ ਦੀ ਈਦ ਜਿਹੜੀ ਆ ਉਹ ਖਾਸ ਹੁੰਦੀ ਹੈ। ਔਰ ਇਹ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ।
ਤੁਸੀਂ ਆਏ ਹੋ ਇੱਥੇ, ਕੀ ਕਹੋਗੇ?
ਦੇਖੋ, ਪਿਆਰ ਮੁਹੱਬਤ ਦਾ ਤਿਉਹਾਰ ਆ। ਅਸੀਂ ਤਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਵੀ, ਹੋਰ ਵੀ ਪੂਰੇ ਭਾਰਤ ਵਾਸੀਆਂ ਨੂੰ, ਪੂਰੀ ਦੁਨੀਆ ਵਾਸੀਆਂ ਦੇ, ਵਿਸ਼ੇਸ਼ ਤੌਰ ਤੇ ਮੁਸਲਮਾਨ ਭਰਾਵਾਂ ਨੂੰ ਸਾਡੇ ਵੱਲੋਂ ਤੇ ਇਹਨਾਂ ਦੀ ਮੁਬਾਰਕ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਪਿਆਰ ਵੰਡਣ ਵਾਲਾ ਤਿਉਹਾਰ, ਇਹਦੇ ਵਿੱਚ ਅਸੀਂ ਪਿਆਰ ਹੀ ਦੇਣਾ। ਜਿੱਥੇ ਪਿਆਰ ਆ ਗਿਆ ਉੱਥੇ ਸਾਰੀਆਂ ਗੱਲਾਂ ਆਪਦੇ ਆਪੇ ਕਮਜ਼ੋਰ ਪੈ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਵੀ ਈਦ ਕਿੰਨੀ ਮਿੱਠੀ ਹੁੰਦੀ ਹੈ ਤੇ ਕਿੰਨਾ ਇਹਦੇ ਨਾਲ ਲੋਕਾਂ ਦਾ ਆਪਸ ਵਿੱਚ ਪਿਆਰ ਵੱਧਦਾ।
ਜ਼ਿਲ੍ਹਾ ਮਲੇਰਕੋਟਲੇ ਨੂੰ ਭਗਵੰਤ ਮਾਨ ਜੀ ਨੇ ਗੱਫੇ ਦਿੱਤੇ ਨੇ ਗ੍ਰਾਂਟਾਂ ਦੇ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਾਡਾ ਮਲੇਰਕੋਟਲਾ ਤੇ ਅਮਰਗੜ੍ਹ ਇੱਕੇ ਹੀ ਹਲਕਾ, ਇੱਕੇ ਮੰਨੋ ਤੁਸੀਂ, ਕਿਉਂਕਿ ਜਮਾਂ ਸਾਈਡ ਦੇ ਵਿੱਚ ਸਾਡੇ ਐਮਸੀ ਵੀ ਨੇ ਤੇ ਸਾਡੇ ਮੁੱਖ ਮੰਤਰੀ ਜੀ ਨੇ ਜਿਹੜੇ ਤੇ ਐਮਪੀ ਸਾਹਿਬ ਬੈਠੇ ਨੇ ਗੁਰਮੀਤ ਹੇਅਰ ਜੀ, ਇਹ ਇਹ ਅੰਦਰੋਂ ਪਿਆਰ ਰੱਖਦੇ ਨੇ ਵੀ ਇਹ ਚਾਹੁੰਦੇ ਨੇ ਵੀ ਸਾਤੋਂ ਫਾਇਦਾ ਜਿੰਨਾ ਹੁੰਦਾ ਤੁਸੀਂ ਲੈ ਲਓ। ਅੱਜ ਉਹਨਾਂ ਨੇ ਪੂਰੀ ਪਟਾਰੀ ਖੋਲ੍ਹ ਦਿੱਤੀ ਵੀ ਮਲੇਰਕੋਟਲੇ ਦਾ ਕੋਈ ਕੰਮ ਅਧੂਰਾ ਨਹੀਂ ਛੱਡਾਂਗੇ। ਮੈਨੂੰ ਲੱਗਦਾ ਤੁਹਾਡੇ ਕੋਲੇ ਬਾਹਲੀਆਂ ਮੰਗਾਂ ਰਹਿਣੀਆਂ ਨਹੀਂ ਸਾਡੇ ਆਹ ਪੀਰੀਅਡ ਦੇ ਵਿੱਚ ਵਿੱਚ, ਤੇ ਅਸੀਂ ਮੁੱਢਲੀਆਂ ਵੱਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਵਾ ਦਾਂਗੇ। ਸੀਐਮ ਸਾਹਿਬ ਦਾ ਪੂਰਨ ਤੌਰ ਤੇ, ਸਾਡੇ ਐਮਪੀ ਸਾਹਿਬ ਦਾ, ਤੁਹਾਡੇ ਲੋਕਲ ਐਮਐਲਏ ਜਮੀਲੁਰ ਰਹਿਮਾਨ ਜੀ ਦਾ ਪੂਰਨ ਤੌਰ ਤੇ ਸਾਡਾ ਇੱਕ ਪਿਆਰ ਮੁਹੱਬਤ ਵਾਲਾ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ। ਅਸੀਂ ਪੂਰਨ ਤੌਰ ਤੇ ਮਲੇਰਕੋਟਲੇ ਨੂੰ ਬਹੁਤ ਉੱਚਾ ਦਰਜੇ ਦਾ ਲੈ ਕੇ ਜਾਣਾ ਚਾਹੁੰਦੇ ਹਾਂ।
ਅੱਜ ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਤੇ ਮਲੇਰਕੋਟਲੇ ਆਉਣ ਦਾ ਮੌਕਾ ਮਿਲਿਆ, ਬਹੁਤ ਬਹੁਤ ਮੁਬਾਰਕ ਦੇਣ ਆਇਆ। ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਪਰ ਮਲੇਰਕੋਟਲੇ ਨੂੰ ਜੋ ਵਿਕਾਸ ਦੇ ਵਿੱਚ ਅਸੀਂ ਤਰਜੀਹ ਦਿੱਤੀ ਹੈ, ਉਹਦੇ ਬਾਰੇ ਮੈਂ ਥੋੜ੍ਹਾ ਦੱਸ ਦਿੰਦਾ। ਇੱਕ ਤਾਂ medical college, community medical college Bharat ਸਰਕਾਰ ਦੇ ਸਹਿਯੋਗ ਨਾਲ ਸੱਠ ਚਾਲੀ ਦੀ ਰੇਸ਼ੋ 'ਚ ਉਹ ਤਿਆਰ ਹੋ ਰਿਹਾ। ਫੌਜ ਤੋਂ ਜ਼ਮੀਨ ਲੈ ਲਈ ਅਸੀਂ, ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ। ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ, ਸੀਨੀਅਰ ਸੈਕੰਡਰੀ ਸਕੂਲ, ਤੇ ਉਹ ਵੀ ਮੈਨੂੰ ਲੱਗਦਾ ਚੱਲ ਹੀ ਪਊਗਾ ਅਗਲੇ ਅਗਲੇ ਸਮੈਸਟਰ। ਤੇ ਮਲੇਰਕੋਟਲੇ ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ ਮਲੇਰਕੋਟਲੇ ਦਾ ਕੰਮ, ਇਹ ਸਾਰੇ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਜਿਸ 'ਚ ਤਹਿਸੀਲ ਕੰਪਲੈਕਸ ਹੈ ਨਵਾਂ, ਅਮਰਗੜ੍ਹ ਦਾ ਤਹਿਸੀਲ ਕੰਪਲੈਕਸ ਵੀ ਸਭ ਸਭ ਤਹਿਸੀਲ, ਜੌੜੇਪੁਰ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਪੁਲ ਵੀ ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ। ਤੇ ਸੋ ਮਲੇਰਕੋਟਲੇ ਨੂੰ ਚਮਕਾ ਦਿਆਂਗੇ। ਔਰ
ਸੀਐਮ ਸਾਹਿਬ, ਇੱਕ ਮਲੇਰਕੋਟਲੇ ਹਿਬਾ ਮੁਸਲਮਾਨਾਂ ਲਈ ਹੈ, ਲੇਕਿਨ ਮਲੇਰਕੋਟਲੇ ਹਿਬਾ ਨਹੀਂ ਹੋ ਰਿਹਾ, ਤਹਿਸੀਲ ਵੱਲੋਂ ਤਹਿਸੀਲਦਾਰ ਕਰਦੇ ਨੇ।
ਅੱਛਾ,
ਹਾਂਜੀ, ਉਹ ਬੜਾ ਅਹਿਮ ਮਸਲਾ ਹੈ।
ਮੁਸਲਿਮ ਭਾਈਚਾਰੇ ਲਈ ਹਿਬਾਨਾਮਾ
ਕਾਂਗਰਸ ਟਾਈਮ ਬੰਦ ਹੋਇਆ ਥਾ, ਪਰ ਆਪਣੇ ਚੱਲਦਾ ਵਾ, ਹੁਣ ਫੇਰ ਬੰਦ ਹੈ। ਪਹਿਲਾਂ ਕਾਂਗਰਸ ਨੇ ਬੰਦ ਕਰਿਆ।
ਮੈਂ ਗੱਲ ਮੈਂ ਗੱਲ thank you
sir, ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜੀ, ਜਿਹੜੇ ਪਹਿਲਾਂ ਪਰਮਿਟ ਲੋਕਾਂ ਲਈ ਨੇ, ਫਿਰ ਉਹ ਡਿੱਕਾ ਨਹੀਂ ਡਾਉਣਗੇ ਜੀ?
ਨਹੀਂ ਨਹੀਂ ਨਹੀਂ, ਕੋਈ ਬਸ ਪਿੰਡ ਤਾਂ ਖਾਲੀ ਪਏ ਨੇ ਮਿੰਨੀ ਬੱਸਾਂ ਨੂੰ, ਕੋਈ ਹੈ ਹੀ ਨਹੀਂ।
ਉਹ ਚੱਲ ਹੀ ਨਹੀਂ ਰਹੀਆਂ ਜੀ ਬੱਸਾਂ,
ਬਸ ਸਾਰੇ ਪਿੰਡਾਂ ਦਾ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ। ਸੋ ਤੀਹ ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ, ਜਿਹਦੇ 'ਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ। ਤੀਹ ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ, ਟਰਾਂਸਪੋਰਟ ਡਿਪਾਰਟਮੈਂਟ ਨਾਲ ਇੱਕ ਬਣਾ ਰਹੇ ਹਾਂ ਔਰ ਕੋਈ ਉਹਦੇ 'ਚ ਸਿਫਾਰਿਸ਼ ਨਹੀਂ, ਕੋਈ ਉਹਦੇ 'ਚ ਪੈਸਾ ਨਹੀਂ।
ਇੱਕ ਸਰ ਹੋਰ ਜਨਤਕ ਸਵਾਲ ਹੈ ਜੀ, ਜਹਾਂਗੀਰ ਤੋਂ ਜੌੜੇਪੁਲ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਜੀ, ਉਹ ਕੋ ਮਤਲਬ ਨਹਿਰ ਦੀ ਜਦੋਂ ਹੋਈ ਆ ਪਟੜੀ ਪੱਕੀ ਜੀ, ਮ- ਨਹਿਰ ਪੱਕੀ, ਉਸ ਤੋਂ ਬਾਅਦ ਉਹ ਖਤਮ ਹੋ ਗਈ, ਉਹ ਵੀ ਲੋਕਾਂ ਦੀ ਮੰਗ ਹੈ।
ਹੂੰ ਜਹਾਂਗੀਰ ਤੋਂ
ਜਹਾਂਗੀਰ ਤੋਂ ਜੌੜੇਪੁਲਾਂ ਤੱਕ ਨਹਿਰ ਹੈ ਜਿਹੜੀ, ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਜੀ, ਉਹ ਜਦੋਂ ਸੜਕ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ, ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਚਾਹੀਦੀ ਹੈ।
ਨਹਿਰ ਦੇ ਨਾਲ ਨਾਲ ਜੀ।
ਸੜਕਾਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ, ਬਲਕਿ ਅਠਾਰਾਂ ਅਠਾਰਾਂ ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ। ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ। ਟੋਬਿਆਂ ਦਾ ਕੰਮ ਚੱਲੂਗਾ, ਟੋਬਿਆਂ ਦੀ ਸਫਾਈ ਹੋਊਗੀ। ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ ਚਾਲੀ ਚਾਲੀ ਸਾਲ ਬਾਅਦ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ, ਕੱਸੀਆਂ ਜਾਂ ਥੱਲੇ ਪਾਈਪ ਦੱਬ ਕੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ ਵਨ ਸੂਬਾ ਬਣਾਈਏ।
ਸਰ, ਜਿਹੜਾ ਮੈਡੀਕਲ ਕਾਲਜ ਆ ਕਦੋਂ ਤੱਕ ਹੋਊਗਾ?
ਮੇਰੇ ਉਹਦਾ ਸਾਰਾ ਫਾਰਮੈਲਿਟੀ ਜਿਹੜੀ ਹੋ ਗਈ ਹੈ, ਤੇ ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਕਲੌਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ। ਸੋ ਦੋ ਸੌ ਬੈੱਡ ਦਾ ਹਸਪੀਟਲ ਹੈ, ਸੌ ਬੈੱਡ ਸੌ ਜਿਹੜੀ ਸੀਟ ਹੈ ਉਹ ਐਮ ਬੀ ਬੀ ਐਸ ਦੀ।
ਅੱਜ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ, ਬੜਾ ਵਧੀਆ।
ਬੜਾ ਮੈਨੂੰ ਅੱਛਾ ਲੱਗਿਆ ਜੀ, ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਰਲ ਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਔਰ ਜਦੋਂ ਲੋਕ ਨਾਲ ਲੱਗੇ, ਲੋਕ ਲਹਿਰ ਬਣ ਗਈ, ਉਦੋਂ ਕੋਈ ਵੀ ਐਸੀ ਅੜਚਨ ਨਹੀਂ ਹੁੰਦੀ ਜਿਹੜੀ ਜਿਹੜੀ ਉਹ ਖੜ ਸਕੇ। ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾ ਰਹੇ। ਮਲੇਰਕੋਟਲੇ ਦੇ ਇਲਾਕੇ ਦੇ ਚਾਲੀ ਪਿੰਡਾਂ ਨੇ ਵੀ, ਸੰਦੌੜ ਦੇ ਆਲੇ ਦੁਆਲੇ ਦੇ ਪਿੰਡਾਂ ਨੇ, ਤੇ ਉਹ ਕਿ ਕਿ ਅਸੀਂ ਸਾਥ ਦੇਵਾਂਗੇ, ਹੈਨਾ।
ਸਰ, ਸੈਂਟਰ ਵੱਲੋਂ ਇੱਕ ਵਕਫ ਅਮੈਂਡਮੈਂਟ ਬਿੱਲ ਲੈ ਕੇ ਆਂਦਾ ਜਾ ਰਿਹਾ। ਵਕਫ ਅਮੈਂਡਮੈਂਟ ਬਿੱਲ ਲੈ ਕੇ ਆਣਾ
ਹਾਂਜੀ, ਮੈਨੂੰ ਅੱਜ ਅੱਜ ਮਿਲ ਮਿਲ ਗਿਆ।
ਜੀ।
ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ, ਅਸੀਂ ਵੀ ਇੱਥੋਂ ਵਿਧਾਨ ਸਭਾ 'ਚ ਵਿਰੋਧ ਕਰਾਂਗੇ, ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਵਿਰੋਧ ਕਰਨਗੇ।
ਜੀ, Okay, good.